ਮਹਾਂਪੁਰਸ਼ ਭਾਵੇਂ ਕਿਸੇ ਇੱਕ ਨੂੰ ਮੁਖਾਤਬ ਕਰਕੇ ਬਚਨ ਕਰਨ, ਪਰ ਹੁੰਦਾ ਸਭ ਵਾਸਤੇ ਸਾਂਝਾ ਹੀ ਹੈ। ਇਹ 5 ਮਿੰਟ ਮਨ ਟਿਕਾਣ ਦੀ ਲੋੜ ਹੈ, ਪਰ ਜੇ ਆਪਾਂ 2-2.5 ਘੰਟੇ ਸਿਮਰਨ ਕਰਾਂਗੇ ਤਾਂ ਉਸ ਵਿੱਚ ਜੇ ਸਾਰਾ ਸਮਾਂ ਮਨ ਨਹੀਂ ਲੱਗਦਾ ਤਾਂ 5-7 ਮਿੰਟ ਤਾਂ ਟਿਕ ਹੀ ਸਕਦਾ ਹੈ। 5 ਮਿੰਟ ਤਾਂ ਬਹੁਤ ਹਨ। ਇੱਕ ਛਿਨ ਜਿੰਨਾ ਸਮਾਂ ਵੀ ਜੇ ਚਿੱਤ ਲੱਗ ਜਾਏ ਤਾਂ ਉਸ ਦਾ ਵੀ ਇਹ ਫਲ ਹੈ ਕਿ ਉਹ ਕਾਲ ਫਾਂਸ ਤੋਂ ਬਚ ਜਾਏਗਾ। ਪਰ ਬਈ ਆਪਾਂ ਇਹਨਾਂ ਸਟੇਜਾਂ ਤੋਂ ਬਹੁਤ ਥੱਲੇ ਹਾਂ, ਇਸ ਲਈ ਸਮਾਂ ਘਟਾਉਣ ਬਾਰੇ ਕਦੇ ਨਹੀਂ ਸੋਚਣਾ, ਸਗੋਂ ਵਧਾਉਣਾ ਹੈ। ਦੁਨੀਆਂਦਾਰ ਦਾ ਤੇ ਸੰਤ ਦਾ ਇਹੋ ਹੀ ਫਰਕ ਹੈ। ਦੁਨੀਆਂਦਾਰ ਜੇ ਕੋਈ ਚੰਗਾ ਕੰਮ ਕਰਦਾ ਹੈ ਤਾਂ ਆਖਦਾ ਹੈ ਮੈਂ ਕੀਤਾ ਹੈ, ਜੇ ਮਾੜਾ ਕਰਦਾ ਹੈ ਤਾਂ ਰੱਬ ਨੇ ਕੀਤਾ ਹੈ, ਜਾਂ ਕਿਸੇ ਹੋਰ ਦੇ ਸਿਰ ਉਸ ਦਾ ਦੋਸ਼ ਮੜ੍ਹ ਦਿੰਦਾ ਹੈ। ਪਰ ਜੋ ਮਹਾਂਪੁਰਸ਼ ਹਨ ਉਹ ਕਿਸੇ ਨੂੰ ਦੋਸ਼ ਨਹੀਂ ਦਿੰਦੇ। ਜੋ ਕੁਝ ਵੀ ਵਰਤ ਰਿਹਾ ਹੈ ਇਹ ਵਾਹਿਗੁਰੂ ਦੇ ਹੁਕਮ ਵਿੱਚ ਹੈ। ਜੋ ਕਿਛ ਕਰੇ ਸੋਈ ਪ੍ਰਭ ਮਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।